ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਵਿਗੜੀ, ਬੀਐਮਸੀ ਹਸਪਤਾਲ ਵਿਖੇ ਭਰਤੀ। ਧਨੌਲਾ ਵਿਖੇ ਮਹਾਪੰਚਾਇਤ ਵਿੱਚ ਸਨ ਪਹੁੰਚੇ। ਸਾਰੇ ਟੈਸਟ, ਅਲਟਰਾਸਾਊਂਡ ਕੀਤੇ ਜਾ ਰਹੇ ਹਨ। ਰਿਪੋਰਟਾਂ ਆਉਣ ਤੋਂ ਬਾਅਦ ਹੀ ਕੁਝ ਦੱਸ ਸਕਣਗੇ ਡਾਕਟਰ। ਹਾਲਤ ਨਾਜ਼ੁਕ। ਕਿਸਾਨ ਆਗੂ ਕਾਕਾ ਸਿੰਘ ਕੁਰੜ। ਲੰਬੇ ਸਮੇਂ ਤੋਂ ਭੁੱਖ ਹੜਤਾਲ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਵੱਲੋਂ ਕੱਲ੍ਹ ਆਪਣਾ ਵਰਤ ਖੋਲ੍ਹ ਲਿਆ ਗਿਆ ਅਤੇ ਅੱਜ ਉਹ ਧਨੌਲਾ ਵਿਖੇ ਪਹੁੰਚੇ ਸਨ ਮਹਾਪੰਚਾਇਤ ਵਿਖੇ, ਜਿੱਥੇ ਉਹਨਾਂ ਦੀ ਅਚਾਨਕ ਤਬੀਅਤ ਖਰਾਬ ਹੋ ਗਈ, ਜਿਨ੍ਹਾਂ ਨੂੰ ਬਰਨਾਲਾ ਦੀ ਹੰਡਿਆਇਆ ਰੋਡ ਵਿਖੇ ਸਥਿਤ ਬੀਐਮਸੀ ਸੁਪਰ ਸਪੈਸ਼ਲਿਸਟ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ। ਗੱਲਬਾਤ ਕਰਦਿਆਂ ਉਹਨਾਂ ਦੇ ਨਾਲ ਪਹੁੰਚੇ ਕਿਸਾਨ ਆਗੂ ਕਾਕਾ ਸਿੰਘ ਕੁਰੜ ਨੇ ਕਿਹਾ ਕਿ ਧਨੌਲਾ ਵਿਖੇ ਮਹਾਪੰਚਾਇਤ ਨੂੰ ਸੰਬੋਧਨ ਕਰਨ ਤੋਂ ਬਾਅਦ ਅਚਾਨਕ ਇਹਨਾਂ ਦੀ ਤਬੀਅਤ ਖਰਾਬ ਹੋ ਗਈ ਅਤੇ ਨਾਲੋਂ ਨਾਲ ਇਹਨਾਂ ਨੂੰ ਬਰਨਾਲਾ ਵਿਖੇ ਬੀਐਮਸੀ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ। ਜਦੋਂ ਡੱਲੇਵਾਲ ਸਾਹਿਬ ਦੀ ਸਿਹਤ ਸੰਬੰਧੀ ਹਸਪਤਾਲ ਦੇ ਐਮਡੀ ਡਾਕਟਰ ਈਸ਼ਾਨ ਬੰਸਲ ਨਾਲ ਗੱਲ ਕੀਤੀ ਤਾਂ ਡਾਕਟਰ ਈਸ਼ਾਨ ਬੰਸਲ ਨੇ ਕਿਹਾ ਕਿ ਅਲਟਰਾਸਾਊਂਡ ਟੈਸਟ ਕੀਤੇ ਜਾ ਰਹੇ ਹਨ, ਰਿਪੋਰਟਾਂ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ। ਜਦੋਂ ਸਾਡੇ ਕੋਲ ਆਏ ਸਨ, ਇਹਨਾਂ ਦੇ ਬਹੁਤ ਤੇਜ਼ ਪੇਟ ਦਰਦ ਹੋ ਰਿਹਾ ਸੀ। ਸਾਡੇ ਹਸਪਤਾਲ ਦੀ ਸਾਰੀ ਟੀਮ ਡੱਲੇਵਾਲ ਸਾਹਿਬ ਦੇ ਇਲਾਜ ਵਿੱਚ ਜੁਟੀ ਹੋਈ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਈਸ਼ਾਨ ਬੰਸਲ ਹੈ ਜੀ, BMC super speciality hospital, Handiaya road, ਬਰਨਾਲੇ ਤੋਂ ਜੀ।
ਜਿਹੜੇ ਡੱਲੇਵਾਲ ਸਾਹਿਬ ਹੈ ਸਰ, ਜਿਸ ਤਰ੍ਹਾਂ ਧਨੌਲੇ ਆਏ ਸੀ ਅੱਜ, ਉੱਥੇ ਕਾਨਫਰੰਸ ਸੀ, ਉੱਥੇ ਆਏ ਸੀ, ਪਰ ਉਹਨਾਂ ਦੀ ਜਿਹੜੀ ਹੈਗੀ ਹੈ ਤਬੀਅਤ ਖਰਾਬ ਹੋ ਗਈ, ਅੱਜ ਤੁਹਾਡੇ ਕੋਲ ਇੱਥੇ ਬੀਐਮਸੀ ਦੇ ਵਿੱਚ ਐਡਮਿਟ ਹੈ, ਕਿਸ ਤਰ੍ਹਾਂ ਹਾਲਾਤ ਆ ਉਹਨਾਂ ਦੇ?
ਡੱਲੇਵਾਲ ਸਾਹਿਬ ਅੱਜ ਸਾਡੇ ਕੋਲ ਦੁਪਹਿਰੇ ਐਮਰਜੈਂਸੀ 'ਚ ਆਏ ਸੀਗੇ ਜੀ। ਉਹਨਾਂ ਦੇ ਅਕਿਊਟ ਐਬਡੋਮਨ ਪੇਨ ਸੀਗਾ। ਅਸੀਂ ਉਹਨਾਂ ਦੀ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਤੇ ਡਾਕਟਰ ਦੀ ਟੀਮ, ਸਾਡੇ ਫਿਜ਼ੀਸ਼ੀਅਨਸ, ਕਾਰਡੀਓਲੋਜਿਸਟ ਅਤੇ ਨਿਊਰੋ ਸਰਜਨਸ ਸਾਰੇ ਉਹਨਾਂ ਨੂੰ ਟਰੀਟ ਕਰ ਰਹੇ ਜੀ। ਹਜੇ ਅੰਡਰ ਆਬਜ਼ਰਵੇਸ਼ਨ ਹੈ ਜੀ।
ਤੇ ਕਿਸ ਤਰ੍ਹਾਂ ਲੱਗ ਰਹੀ ਹੈ ਸਰ ਤਬੀਅਤ ਉਹਨਾਂ ਦੀ, ਕੀ ਕਹਿੰਦੇ?
ਜਿਵੇਂ ਪਤਾ ਜੀ ਆਪਾਂ ਨੂੰ ਇੰਨੇ ਟਾਈਮ ਤੋਂ ਫਾਸਟ 'ਤੇ ਸੀਗੇ, ਉਹਨਾਂ ਦੀ ਆਪਾਂ ਨੂੰ ਇਹ ਕਿਹੜੀ ਸਿਹਤ ਹੈ, ਕ੍ਰਿਟੀਕਲ ਤਾਂ ਹੈਗੀ ਹੈ ਜੀ। ਹਜੇ ਆਪਾਂ ਕੁਝ ਕਹਿ ਨਹੀਂ ਸਕਦੇ, ਬਾਕੀ ਟੈਸਟਾਂ ਦੀ ਸਾਰੀ ਰਿਪੋਰਟ ਆਉਣ ਤੋਂ ਬਾਅਦ ਆਪਾਂ ਪ੍ਰੋਪਰ ਦੱਸ ਪਾਵਾਂਗੇ ਜੀ।
ਕਿੰਨੇ ਕੁ ਵਜੇ ਆਏ ਸੀ ਡਾਕਟਰ ਸਾਹਿਬ ਇੱਥੇ?
ਇਹ ਨੀਅਰ ਅਬਾਊਟ 3 ਕੁ ਵਜੇ ਦੁਪਹਿਰੇ ਆਪਣੇ ਕੋਲ ਆਏ ਸੀ, 3 ਤੋਂ 4 ਵਜੇ ਤੱਕ।
ਤੁਹਾਡਾ ਕੀ ਨਾਮ ਹੈ?
ਮੈਂ ਕਾਕਾ ਸਿੰਘ ਕੋਰਡਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਮੇਰੇ ਨਾਲ ਬੈਠੇ ਨੇ ਇੱਧਰ ਜ਼ਿਲ੍ਹਾ ਪਟਿਆਲੇ ਦੇ ਜਨਰਲ ਸਕੱਤਰ ਇਹ ਮਨੂ ਘਾਟ ਜੀ ਆਪਣਾ ਹਰਿਆਣੇ ਤੋਂ। ਅਸੀਂ ਅੱਜ ਜਿਹੜੀ ਕੱਲ੍ਹ ਸਾਡੀ ਕਿਸਾਨ ਮਹਾਪੰਚਾਇਤ ਸੀਗੀ ਫਤਿਹਗੜ੍ਹ ਸਾਹਿਬ ਦੇ ਵਿੱਚ, ਸਰਹੰਦ ਦੇ ਵਿੱਚ, ਤਾਂ ਕੱਲ੍ਹ ਹੀ ਡੱਲੇਵਾਲ ਸਾਹਿਬ ਨੇ ਜਿਹੜਾ ਆਪਣਾ ਮਰਨ ਵਰਤ ਹੈ 133 ਦਿਨਾਂ ਤੋਂ, ਕਿਉਂਕਿ ਜਦੋਂ ਅਸੀਂ ਚੱਲੇ ਸੀਗੇ 13 ਫਰਵਰੀ ਤੋਂ ਪਹਿਲਾਂ, ਉੱਥੋਂ ਹੀ ਅਰਦਾਸ ਕਰਕੇ ਤੁਰੇ ਸੀ ਗੁਰੂ ਘਰ ਦੇ ਵਿੱਚੋਂ, ਫਤਿਹਗੜ੍ਹ ਸਾਹਿਬ ਦੇ ਵਿੱਚੋਂ। ਕੱਲ੍ਹ ਵੀ ਉਸ ਧਰਤੀ ਤੇ ਜਾ ਕੇ ਹੀ ਉਹ ਜਿਹੜਾ ਮਰਨ ਵਰਤ ਤੋੜਿਆ। ਉਹਦੇ ਵਿੱਚੋਂ ਜਦੋਂ ਫਿਰ ਅਸੀਂ ਹਸਪੀਟਲ ਖੰਨੇ ਦੇ ਵਿੱਚ ਪ੍ਰਾਈਵੇਟ ਅਸੀਂ ਆਪ ਕਰਵਾਇਆ ਸੀ ਦਾਖਲ, ਤਾਂ ਉਹ ਡਾਕਟਰਾਂ ਦੇ ਕਹਿਣ ਤੱਕ ਸਾਰੇ ਟੈਸਟ ਟੁਸਟ ਕੀਤੇ ਉਹਨਾਂ ਨੇ। ਤਾਂ ਉਹਨਾਂ ਨੇ ਥੋੜ੍ਹਾ ਜਿਹਾ ਫਿਰ ਨਾਰੀਅਲ ਦਿੱਤਾ ਤੇ ਥੋੜ੍ਹਾ ਜਿਹਾ ਨਿੰਬੂ ਪਾਣੀ ਦਿੱਤਾ। ਉਹਨਾਂ ਨੇ ਕਿਹਾ ਵੀ 2-2 ਘੰਟਿਆਂ ਤੋਂ ਲੈ ਲਿਆ ਕਰੋ। ਤਾਂ ਮਾੜਾ ਜਿਹਾ ਉਹਨਾਂ ਨੇ ਇੱਕ ਚਮਚਾ ਜਿਹੜਾ ਦਲੀਆ ਦਿੱਤਾ, ਤਾਂ ਉਹ ਦਲੀਆ ਚੀਨੀ ਜਿਹੀ ਤੋਂ ਲੈ ਕੇ, ਤਾਂ ਉਸ ਤੋਂ ਬਾਅਦ ਅਸੀਂ ਉੱਥੋਂ 10 ਕੁ ਵਜੇ, 10:30 ਵਜੇ, ਅੱਜ ਸਾਡਾ ਜਿਹੜਾ ਇਕੱਠ ਇੱਧਰ ਧਨੌਲਾ ਮੰਡੀ ਦੇ ਵਿੱਚ ਰੱਖੀ ਸੀ ਕਿਸਾਨ ਮਹਾਪੰਚਾਇਤ, ਅਸੀਂ ਉੱਥੇ ਆਏ। ਇਹਨਾਂ ਦਾ ਆਉਣ ਸਾਰ ਹੀ ਫਿਰ ਜਿਹੜਾ ਪੇਟ ਦੇ ਵਿੱਚ ਦਰਦ ਬਹੁਤ ਹੋਣ ਲੱਗ ਗਿਆ। ਤਾਂ ਇਹਨਾਂ ਨੇ ਫਿਰ ਉੱਥੇ ਕਿਹਾ ਵੀ ਇੱਥੋਂ ਬੋਲਿਆ ਵੀ ਨਹੀਂ ਜਾਣਾ। ਅਸੀਂ ਆਖਿਆ ਵੀ ਇੰਨਾ ਹੁਣ ਐਡੀ ਦੂਰ ਆ, 2 ਮਿੰਟ ਬੋਲੋ। ਚਲੋ ਤਕਲੀਫ ਦੇ ਵਿੱਚ ਉਹ ਆਏ। ਹੁਣ ਉਹ ਤਕਲੀਫ ਜ਼ਿਆਦਾ ਪੇਟ ਦੇ ਵਿੱਚ ਗੜਬੜ ਹੋਣ ਕਰਕੇ ਦਰਦ ਬਹੁਤ ਜ਼ਿਆਦਾ ਹੋ ਗਿਆ। ਹੁਣ ਉਹ ਡਾਕਟਰਾਂ ਨੇ ਬੋਤਲਾਂ ਬਾਤਲਾਂ ਲਾਈਆਂ, ਟੀਕੇ ਲਾਏ ਨੇ। ਹਜੇ 5% ਮੋੜ ਹੋਇਆ। ਉਹ ਤਕਲੀਫ ਦੇ ਵਿੱਚ ਨੇ। ਹੁਣ ਅਲਟਰਾਸਾਊਂਡ ਵੀ ਕੀਤੀ ਹੈ, ਹਜੇ ਉਹ ਅਸੀਂ ਰਿਪੋਰਟ ਦੇਖਦੇ ਹਾਂ ਵੀ ਕੀ ਆਇਆ। ਅਲਟਰਾਸਾਊਂਡ ਵੀ ਕੀਤੀ ਹੈ, ਐਕਸਰੇ ਵੀ ਕੀਤੇ ਹੈ। ਤਾਂ ਉਹ ਸਾਰਾ ਕੁਛ ਹੈ। ਇਸ ਵਕਤ ਅਸੀਂ ਬਰਨਾਲੇ ਦੇ ਵਿੱਚ ਡੀਐਮਸੀ, BMC.
BMC। BMC.
BM ਇਹ ਹਸਪੀਟਲ ਹੈ। ਤਾਂ ਇਹ ਆਪਣੇ ਸਾਡੇ ਜਿਹੜੇ ਮਾਨ ਰਾਮਪੁਰਾ ਫੂਲ ਤੋਂ ਡਾਕਟਰ, ਉਹਨਾਂ ਦਾ ਵੀ ਉੱਥੇ ਹਸਪੀਟਲ ਹੈ। ਉਹਨਾਂ ਦੇ ਦੋਸਤ ਆ, ਉਹਦੇ ਵਿੱਚ ਪਾਰਟਨਰ ਹੈ। ਇਹਨਾਂ ਨਾਲ ਜਦੋਂ ਤਾਲਮੇਲ ਕੀਤਾ ਵੀ ਜ਼ਰੂਰੀ, ਪਹਿਲਾਂ ਤਾਂ ਅਸੀਂ ਰਾਮਪੁਰੇ ਹੀ ਹਸਪੀਟਲ ਦੇ ਵਿੱਚ ਜਾਣਾ ਸੀ ਵੀ ਜਾਂਦੇ ਜਾਂਦੇ ਦਿਖਾ ਲਾਂਗੇ। ਜਦੋਂ ਜ਼ਿਆਦਾ ਉਹਨਾਂ ਦੀ ਸਿਹਤ ਤੇ ਜ਼ਿਆਦਾ ਗੜਬੜ ਦਰਦ ਹੋਣ ਲੱਗ ਗਿਆ ਤਾਂ ਉਹ ਫਿਰ ਹੁਣ ਇੱਥੇ ਕਰਵਾਇਆ। ਹੁਣ ਉਹ ਸਾਰੇ ਟੈਸਟ ਕੀਤੇ ਨੇ ਡਾਕਟਰ ਨੇ, ਥੋੜ੍ਹੀ ਦੇਰ 'ਚ ਅਸੀਂ ਜਾ ਕੇ ਵੇਖਦੇ ਹਾਂ, ਰਿਪੋਰਟਾਂ ਆ ਗਈਆਂ ਹੋਣਗੀਆਂ। ਤਾਂ ਜੇ ਇਹ ਕਹਿਣਾ ਹੋਵੇ, ਹਾਲਾਤ ਹਜੇ ਥੋੜ੍ਹੇ ਜਿਹੇ ਨਾਜ਼ੁਕ ਨੇ।
ਠੀਕ ਹੈ।
ਤਾਂ ਉਹ ਪਰਮਾਤਮਾ ਦੀ ਮਿਹਰ ਹੈ ਕਿ ਡਾਕਟਰ ਸਾਹਿਬ ਆਉਂਦੇ, ਹੁਣ ਸਾਰਾ ਕੁਛ ਕੀਤਾ। ਉਹ ਰਾਤ ਨੂੰ ਇੱਥੇ ਹੀ ਰਹਾਂਗੇ, ਤਾਂ ਤੜਕੇ ਕੀ ਰਿਪੋਰਟ ਆਉਂਦੀ ਹੈ ਉਹ ਲੋਕ।
ਠੀਕ ਹੈ।